ਤੋਰ ਕੇ ਆ ਜੋ ਆ ਜੋ ਲੈ ਉਹ ਥੋੜਾ ਜਿਹਾ 1 ਮਿੰਟ ਆ ਵੀ ਚੋੜਦਾ ਨਹੀਂ ਆਉਂਦਾ ਉਹ ਸਰ ਇਹਨੂੰ ਲੈ ਆਓ ਭਜੀ ਉਸ ਸਮਾਨ ਹੀ ਨਜ਼ਰ ਆਉਂਦੇ ਪਿੱਛੇ ਪਿੱਛੇ ਬਸਾ ਲਓ ਇਹ ਠੀਕ ਹੈ ਲੈ ਆਓ ਦੇ ਸਪਲਾਈ ਕਰਦਾ ਸੀ ਇਹ ਪੂਜੀਆ ਸਪਲਾਈ ਕਰਦਾ ਕਰਦਾ ਹਾਂਜੀ ਹੰਨੀ ਦਾ ਜਿਹੜਾ ਅੱਜਕੱਲ ਸਾਰਿਆਂ ਦਾ ਰੁਝਾਨ ਬਣ ਜਾਂਦਾ ਉਸ ਇਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਕਾ ਬਹੁਤ ਹੀ ਮਿਹਨਤ ਨਾਲ ਕਰਨੀ ਪਵੇ ਉਸ ਦੇ ਆਧਾਰ ਤੇ ਜਿਹੜਾ ਈਮ ਦਾ ਕੰਮ ਕਰਦਾ ਜਿਹੜੇ ਦਾ ਬੈਕਵਰਡ ਲਿੰਕ ਹੈ ਸਰ ਜਿੱਥੋਂ ਤਿੰਨ ਕਾ ਵੀ ਬਹੁਤ ਸਰ ਕੋ ਵੀ ਦਾ ਬੜਾ ਤਰ੍ਹਾਂ ਨੈਟਵਰਕ ਚੱਲ ਰਿਹਾ ਸਰ ਸਮਝ ਬਿਲਕੁਲ ਹੈਗਾ ਜੀ ਸਾਰੀ ਕਾਮਯਾਬੀ ਆ ਉਹਨੂੰ ਇਹਨੇ ਡਰੱਗਸ ਦੇ ਬੰਦੇ ਵਾਰ-ਵਾਰ ਜਿਹੜੇ ਕਾਬੂ ਕਰਨੇ ਆ ਜਾਂ ਹੋਰ ਕਰਨੇ ਆ ਸਾਰੇ ਇੱਥੇ ਦੇ ਮੈਟਰ ਆ। ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਹਨ ਤੇ ਸ਼ੱਕ ਵੀ ਜਲਦੀ ਨਹੀਂ ਜਾਂਦਾ ਤੇ ਪੁਲਿਸ ਨੂੰ ਕਰਨਾ ਵੀ ਕਾਫੀ ਔਖਾ ਹੁੰਦਾ। ਕਿ ਦੋਨਾਂ ਕਿ ਦੋ ਕਿ ਦੋਨਾਂ ਕਿ ਦੋ ਜੀ ਨੂੰ ਵੀ ਇਨਫੋਰਮੇਸ਼ਨ ਮਿਲਦੀ ਆ ਜਦੋਂ ਪੁਲਿਸ ਦਾ ਸਹਿਯੋਗ ਕਰਦੇ ਆ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ। ਕੀ ਕਹਿਗਾ? ਓਹੋ, ਜੀ ਭਾਈ, ਉਹ ਤਾਂ ਜਾਈਏ ਕਿੱਥੇ।

कमिश्रेट पुलिस अमृतसर वालों नशिया विरुद्ध लीडी गई मुहिम के तहत अज एडीसी पी ਸ਼੍ਰੀ ਨਵਜੋਤ ਸੰਧੂ ਏਡੀਸੀਪੀ 3 ਤੇ ਸ਼੍ਰੀ ਕਮਲਜੀਤ ਸਿੰਘ ਏਸੀਪੀ ਹੈੱਡਕੁਆਟਰ ਤੇ ਥਾਣਾ ਵੇਰਕਾ ਦੇ ਐਸਐਚਓ ਅਮਨਜੋਤ ਗੌਰ ਇਹਨਾਂ ਨੇ ਇਹਨਾਂ ਨੂੰ ਮਿਲੀ ਸੂchnਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 10 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜੜੀ ਬਣਦੀ ਕਾਰਵਾਈ ਕੀਤੀ ਆ ਇਦੋਂ ਇਹ ਪਤਾ ਲੱਗਿਆ ਵੀ ਇਹ ਲੌਕਡਾਊਨ ਦੇ ਕੰਮ ਤੋਂ ਲੌਕਡਾਊਨ ਜਦੋਂ ਲੱਗਿਆ ਸੀ ਉਦੋਂ ਬਾਅਦ ਆਪਣਾ ਕੋਈ ਜਿਆਦਾ ਇਹਦਾ ਜਿਹੜਾ ਕੰਮਕਾਰ ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ ਇਹ ਭੁਜੀਏ ਦੇ ਪੈਕੇਟ ਵਗੈਰਾ ਦੁਕਾਨਾਂ ਦੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਉਸ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਅਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ ਯੂਪੀ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅਮਰਸਰ ਤੇ ਅਮਰਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਗੇ ਹੱਥੀ ਪੜਿਆ ਇਹਦੇ ਮੁਕਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦ ਜਿਹੜੀ ਇਨਵੈਸਟੀਗੇਸ਼ਨਾਂ ਉਹ ਅਮਲ ਚ ਲਿਆਂਦੀ ਜਾ ਰਹੀ ਹੈ। ਪਹਿਲਾਂ ਸਰਦ ਕੋ ਕਿੰਨੇ ਜਿਹੜੀ ਇਹ ਵੇਚ ਚੁੱਕਾ ਹੈ ਲਿਹਾਜ਼ ਕੋ ਤੋਂ। ਤੋਂ ਇਨਵੈਸਟੀਗੇਸ਼ਨਾਂ ਕਰ ਰਹੇ ਆਂ ਇੰਟਰੋਗੇਸ਼ਨ ਤੇ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਆਂ। ਪਰੰਤੂ ਔਨ ਰਿਕਾਰਡ ਆ ਜਿਹੜਾ ਇਥੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਤੇ ਇਹ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਾਂਗੇ ਵੀ ਇਹਨੇ ਇਹ ਤੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ। ਤੇਰਾ ਇਕੱਲਾ ਜਾਂ ਹੋਰ ਜਿਹੜੇ ਕਿਤੇ ਆਏ। ਇਹ ਇਕੱਲਾ ਹੀ ਥੱਲੇ। ਜਿਸ ਤੋ ਵੀ ਇਹਨੇ ਫਾਦਰ ਸਾਹਿਬ ਦਾ ਬਣਾ ਦੇ ਤੋ ਵੀ ਨਾਲ ਸੀ ਇਸ ਕੰਮ ਤੇ ਨਹੀਂ ਇਹਦੇ ਫਾਦਰ ਉਹ ਪੂਜਿਆ ਬਣਾਉਣ ਦਾ ਕੰਮ ਉਹਦਾ ਆਪਦਾ ਕੰਮ ਆ ਇਹ ਉਹ ਤੋਂ ਪੈਕੇਟ ਬਣਾ ਕੇ ਦੁਕਾਨਾਂ ਦੇ ਵੇਚਣ ਦਾ ਕੰਮ ਕਰਦਾ ਸੀਗਾ ਤੇ ਉਸ ਆੜ ਦੇ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਸੀਗਾ ਨਸ਼ਾ ਉਹ ਆਪਣਾ ਸ਼ਲੀਆਂ ਵਿੱਚ ਨਾਲ ਫੜੇ ਸੀ 1 ਕਿਲੋ ਸੌਦਾ ਉਹਦਾ ਲਿੰਕ ਨਹੀਂ ਵੀ ਮੁਸਲਮਾਨ ਸੀਗਾ ਨਹੀਂ ਉਹਦੇ ਨਾਲ ਕੋਈ ਨਹੀਂ ਲਿੰਕ ਕਿਸ ਤਰ੍ਹਾਂ ਬਣੇ ਉਹਦੇ ਨਾਲ ਜਿਹਦੇ ਪਰੋਏ ਯੂਪੀ ਤੋਂ ਲੈ ਕੇ ਆਉਂਦੇ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਇਹਦੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਆ ਉਹਦੀ ਜੋ ਵੀ ਫੋਰੈਂਸਿਕ ਰਿਪੋਰਟ ਆਏਗੀ ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਫਾਰਵਰਡ ਵੀ ਇੰਟਰੀਜ਼ ਆ ਸੈਕਸ਼ਨ ਮਾਰਕਟੇ ਸਰ ਆਂਦਾ ਸੀ ਲੇਕਿਨ ਇੱਥੇ ਗਾਂ ਤੈਨੂੰ ਸਪਲਾਈ ਕਰਦਾ ਸੀ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਇਹਦੀ ਅਰੈਸਟ ਪਾਈ ਆ ਰਿਮਾਂਡ ਇਹਦਾ ਕਿੰਨੇ ਦਿਨ ਹੈ ਇੱਕ ਦਿਨ ਦਾ ਰਿਮਾਂਡ ਮਿਲ ਗਿਆ ਉਸ ਪੁਲਿਸ ਕਿਸ ਤਰ੍ਹਾਂ ਨਾਲ ਜਿਹੜੀ ਅਸੀਂ ਅਗਲੀ ਡਿਟੇਲ ਹੈ ਜਿਹੜੀ ਵਰਕ ਅਪ ਕਰਾਂਗੇ ਕਿ ਜਦ ਆਮ ਲੋਕਾਂ ਵਾਂਗ ਨਹੀਂ ਰਹਿੰਦਾ ਸੀ ਕਿਵੇਂ ਪੁਲਿਸ ਵਿੱਚ ਆਪ ਗਿਆ ਤੇ ਲੋੜ ਜਿਹੜਾ ਕੰਮ ਕਰਦਾ ਪ੍ਰੋਸੈਜ ਉਹ ਇਨਫੋਰਮੇਸ਼ਨ ਸੀ ਜੀ ਜਿਹੜਾ ਵੀ ਕੋਈ ਕੰਮ ਕਰਦਾ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਜਿਹੜਾ ਅਨਸਾਪਸੰਦ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਸ਼ੱਕ ਪੈ ਜਾਂਦਾ ਉਹ ਸਾਨੂੰ ਦਲਾਹ ਦੇ ਦਿੰਦੇ ਨੇ ਉਸ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਜਿਹੜੀ ਸਾਰੀ ਗੱਲ ਤਕੀ ਨੇ ਇਹਨਾਂ ਨਾਲ ਵਿਤਿਗ ਪ੍ਰੋਪਰਟੀ ਵਗੈਰਾ ਕੁਝ ਬਣਾਈਆ ਗਿਆ ਹਲੇ ਸ਼ੁਰੂਆਤ ਹੀ ਸੀ ਇਹਦੀ ਉਹ ਡਿਟੇਲ ਮੰਗ ਜੀ ਇਹਦੀਆਂ ਪ੍ਰੋਪਰਟੀਆਂ ਦੀ ਡਿਟੇਲ ਲਵਾਂਗੇ ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ ਉਹ ਟੋਟਲ ਸਾਰਾ ਦੈਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਉਹਦੇ ਆਧਾਰ ਤੇ ਜੋ ਵੀ ਹੋਵੇਗਾ ਅਸੀਂ ਕਾਨੂੰਨ ਮੁਤਾਬਕ ਕਰਾਂਗੇ ਪੜਿਆ ਕੋਈ ਗੱਲਾਂ ਇਹ ਬਹੁਤਾ ਨਹੀਂ ਪੜਿਆ ਦਾ ਮਤਲਬ ਠੀਕ ਹੀ ਆ 5-7 ਪੜਿਆ ਹੋਣਾ ਜਿਆਦਾ ਨਹੀਂ ਪੜਿਆ ਵਾ ਨੋਮਿਨੀ ਮਤਲਬ ਜਨਤਾ ਦਾ ਆਮ ਲੈਦਰ ਹਾਂਜੀ ਹਾਂਜੀ ਆਮ ਦੁਕਾਨਾਂ ਤੇ ਆਪਣੇ ਪੈਦਾਵਾਰ ਨਾਲ ਨਾਲ ਕੰਮ ਕਰਦਾ ਸੀ ਨਾਲ ਈਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਈਜ਼ੀ ਮਨੀ ਦੇ ਆਧਾਰ ਤੇ ਇਹ ਕੰਮ ਸ਼ੁਰੂ ਕਰ ਦਿੱਤੇ ਨੇ ਸਰ ਧੱਗਾ ਨਹੀਂ ਵੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਪੈਕੇਟ ਆਫ ਟੈਕਾਂ ਦੇ ਵਿੱਚ ਜਾਂ ਇਸ ਨੂੰ ਉਹਦੇ ਦੁਈ ਹੀ ਉਹਦੀ ਆੜ ਦੇ ਵਿੱਚ ਕਰਦਾ ਸੀ ਨਹੀਂ ਉਸ ਦਾ ਦੀ ਗੂਗਲ ਨਹੀਂ ਸਾਹਮਣੇ ਆਈ ਉਹ ਤਾਂ ਦੁਕਾਨਾਂ ਤੇ ਸਪਲਾਈ ਕਰਦਾ ਸੀ ਇਹ ਵੀ ਉਹ ਸਪਲਾਈ ਕਰਦਾ ਕਰਦਾ ਹਾਂਜੀ ਹਾਂਜੀ ਕੁਝ ਇਸ ਨੂੰ ਸਪਲਾਈ ਕਰਦਾ ਸੀ ਮਨ ਕੋਈ ਸਪਲਾਈ ਦੇ ਨਾਲ ਉਹਨੇ ਇਹ ਕੰਮ ਕਰ ਲਿਆ ਨਾਲ ਨਾਲ ਹੀ ਕੰਮ ਕਰਦਾ ਕੋ ਜਿਹੜੇ ਜਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਵੇਰੇ ਰਾਜਪਾਂ ਤੋਂ ਵੀ ਲਿਆ ਕਰੇ ਕਿਉਂਕਿ ਉੱਥੇ ਖੇਤੀ ਵੀ ਹੁੰਦੀ ਹੈ ਇਹ ਯੂਪੀ ਦਾ ਹੀ ਇਹਦਾ ਲਿੰਕ ਮਿਲਿਆ ਐਜ਼ ਆਫ ਨਾਓ ਯੂਪੀ ਦਾ ਮਿਲਿਆ ਲੋਕੀ ਅੱਜਕੱਲ ਮੇਨ ਹਾਰਡ ਭਨਵੀ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜਕੱਲ ਸਾਰਿਆਂ ਦਾ ਰੁਝਾਨ ਬਣ ਜਾਂਦਾ ਉਸ ਈਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ ਬਹੁਤ ਹੀ ਮਿਹਨਤਾਂ ਕਰਨੀ ਪਵੇ ਉਸ ਦੇ ਆਧਾਰ ਤੇ ਨੇ ਜਿਹੜਾ ਫੀਮ ਦਾ ਕੰਮ ਚਲ ਰਿਹਾ ਸੀ ਜਿਹਦੇ ਨਾਲ ਬੈਕਵਰਡ ਲਿੰਕ ਅਸਰ ਕਿਤੋਂ ਲੈ ਕੇ ਆਂਦਾ ਸੀ ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਹੋਰ ਉਹ ਅਸੀਂ ਕਿਉਂਕਿ ਅੰਦਰ ਇਨਵੈਸਟੀਗੇਸ਼ਨ ਆ ਉਹ ਸਾਂਝੀ ਨਹੀਂ ਕਰ ਸਕਦੇ ਤੁਹਾਡੇ ਨਾਲ ਸਾਡੇ ਕੋਲ ਹੋਣੀ ਤੇ ਇਹ ਕਿੰਨੀ ਕਿਤੇ ਕਰਦੇ ਕਿਉਂਕਿ ਜਿਸ ਇਲਾਕੇ ਚ ਪੜਿਆ ਗਿਆ ਉਹ ਕਾਫੀ ਪਰਪਲ ਸਾਮੀ ਏਰੀਆ ਵਿੱਚ ਉਹ ਉਹ ਇਨਵੈਸਟੀਗੇਸ਼ਨ ਦਰਾਂ ਸਾਰਾ ਸਟੈਬਲਿਸ਼ ਕਰਾਂਗੇ ਜੀ ਜੀ ਕੰਮ ਆ ਵੀ ਸਮਝੋ ਸਰ ਕੋਈ ਬੜਾ ਤਕੜਾ ਲੈਟਰ ਚੱਲ ਰਿਹਾ ਤੇਰੇ ਨਾਲ ਸਾਹਮਣੇ ਬਿਲਕੁਲ ਹੈਗਾ ਜੀ ਸਾਰੀ ਕਾਮਯਾਬੀ ਆ ਮਤਲਬ ਇੰਨੇ ਡਰੱਗਸ ਦੇ ਬੰਦੇ ਵਾਰ-ਵਾਰ ਜਿਹੜੇ ਕਾਬੂ ਕਰਨੇ ਆ ਜਾਂ ਹੋਰ ਕਰਨੇ ਸਾਰੇ ਕਿ ਜੇ ਮੈਟਰੋਫਾਰਮ ਜਾਂ ਵੀ ਪੁਲਿਸ ਬੜੀ ਅੰਤ ਤੱਕ ਯਤਨ ਕਰ ਰਹੀ ਆ ਮਿਹਨਤ ਕਰ ਰਹੀ ਆ ਉਸ ਮਿਹਨਤ ਦੇ ਜਿਹੜੇ ਸਿੱਟੇ ਵਜੋਂ ਜਿਹੜੇ ਸਾਰੀ ਗੰਗਤੀ ਕਿਉਂਕਿ ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਨਾ ਤੇ ਸ਼ੱਕ ਵੀ ਜਲਦੀ ਨਹੀਂ ਜਾਂਦਾ ਤੇ ਤ੍ਰੀਸ ਕਰਨਾਂ ਵੀ ਕਾਫੀ ਔਖਾ ਹੋ ਜਾਂਦਾ ਹੈ ਬਿਲਕੁਲ ਠੀਕ ਆ ਉਹਦੇ ਲਈ ਸਮਾਜ ਦੇ ਤੌਰ ਤੇ ਅਕਸਰ ਕਿ ਦੋਨਾਂ ਕਿਤੋਂ ਵੀ ਦੋਨਾਂ ਕਿਤੋਂ ਜਿਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ ਜਦੋਂ ਪੁਲਿਸ ਦਾ ਸਹਿਯੋਗ ਕਰਦੇ ਆ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ ਹੈ ਠੀਕ ਹੈ ਜੀ ਸਾਹਿਬ ਬੜੀ ਗੱਲ ਕਹਿੰਦੀ ਹੈ ਉਹ ਮਾਰ ਰੋਡ ਦੇ ਜਿਹੜੇ ਕਹਿੰਦੇ ਸੀ ਬਾਸੇ ਵਾਲੇ ਉਹ ਬੜਾ ਚੰਗਾ ਦੋਬੰਦਨਾ ਉੱਥੇ ਚੱਲ ਰਿਹਾ ਜੀ ਦੱਬ ਰਹੇ ਆ